ਹੈਲੋ ਦੋਸਤੋ, ਮੈਂ ਹਾਂ ਸੁਖਵਿੰਦਰ, ਤੁਸੀਂ ਮੇਰਾ ਚੈਨਲ ਦੇਖ ਰਹੇ ਹੋ Sukhwinder Crosia and craft. ਅੱਜ ਆਪਾਂ ਬਣਾਵਾਂਗੇ ਇੱਕ ਬਿਊਟੀਫੁਲ blanket. Punjabi 'ਚ ਇਹਨੂੰ ਥਾਲ ਪੋਸ ਵੀ ਕਹਿ ਦਿੰਦੇ ਆ, ਅਤੇ ਛੋਟੇ ਸਾਈਜ਼ ਦਾ ਹੋਵੇ ਤਾਂ ਥਾਲ ਪੋਸ ਨਹੀਂ, ਇਹਨੂੰ blanket ਕਹਿੰਦੇ ਆ। ਆਪਾਂ ਹੁਣ ਲਵਾਂਗੇ ਤਿੰਨ ਚੇਨ, ਤਿੰਨ ਚੇਨਾਂ ਲੈ ਕੇ ਵਿੱਚ ਤਿੰਨ ਫੇਰ ਚੇਨਾਂ ਨੂੰ ਅਟੈਚ ਕਰ ਲਿਆ। ਹੁਣ ਤਿੰਨ ਚੇਨ ਫੇਰ ਇਹ 'ਚ ਆਪਾਂ ਡਬਲ ਕ੍ਰੋਸ਼ੀਆ ਕਰਨਾ। Double crochet, double crochet, double crochet. ਇਹ ਆਪਾਂ ਚੌਦਾਂ ਡਬਲ ਕ੍ਰੋਸ਼ੀਆ, ਫੋਰਟੀਨ ਡਬਲ ਕ੍ਰੋਸ਼ੀਆ ਕਰਨੇ ਆਪਾਂ, ਫੋਰਟੀਨ ਡਬਲ ਕ੍ਰੋਸ਼ੀਆ। ਆ ਦੇਖੋ, ਚੌਦਾਂ ਡਬਲ ਕ੍ਰੋਸ਼ੀਆ ਕਰਕੇ ਇਹਨੂੰ ਅਟੈਚ ਕਰ ਦੇਣਾ ਹੈਗਾ ਦੂਸਰੇ ਨਾਲ। ਜਿਹੜੀ ਆਪਾਂ ਚੇਨ ਕੀਤੀ ਸੀ ਤਿੰਨ ਚੇਨਾਂ, ਉਹਦੇ ਨਾਲ ਸਿੰਗਲ ਸਟਿਚ ਕਰਕੇ ਅਤੇ ਫਿਰ ਥ੍ਰੀ ਚੇਨ, ਫੇਰ ਫਿਰ ਡਬਲ ਕ੍ਰੋਸ਼ੀਆ, ਫਿਰ ਇੱਕ ਚੇਨ ਅਤੇ ਫਿਰ ਡਬਲ ਕ੍ਰੋਸ਼ੀਆ, ਇੱਕ ਚੇਨ, ਇੱਕ ਡਬਲ ਕ੍ਰੋਸ਼ੀਆ, ਇੱਕ ਚੇਨ, ਇੱਕ ਡਬਲ ਕ੍ਰੋਸ਼ੀਆ, ਇੱਕ ਚੇਨ, ਇੱਕ ਡਬਲ ਕ੍ਰੋਸ਼ੀਆ, ਇੱਕ ਚੇਨ, ਡਬਲ ਕ੍ਰੋਸ਼ੀਆ। ਇੱਦਾਂ ਹੀ ਸਾਰੀ ਰੋ ਆਪਾਂ ਕੰਪਲੀਟ ਕਰ ਲੈਣੀ ਹੈ। ਇੱਕ ਚੇਨ, ਇੱਕ ਡਬਲ ਕ੍ਰੋਸ਼ੀਆ, ਇੱਦਾਂ ਸਾਰੀ ਰੋ ਸੇਮ ਨੀਚੇ ਸੇਮ ਸਟਿਚ ਦੇ ਵਿੱਚ ਹੀ ਪਾਉਣਾ। ਫਿਰ ਤਿੰਨ chain, two time double crochet ਅਤੇ ਫਿਰ ਇੱਕ ਜਿਹੜਾ ਆਪਾਂ ਡਬਲ ਕ੍ਰੋਸ਼ੀਆ ਕਿਸੇ ਕੀਤਾ ਸੀ ਉਹਦੇ ਵਿੱਚ ਦੋ ਡਬਲ ਕ੍ਰੋਸ਼ੀਆ ਵਿੱਚ ਪਾਉਣੇ ਆ ਆਪਾਂ, ਜਿਹੜੀ ਚੇਨ ਕੀਤੀ ਸੀ, ਅਤੇ ਇੱਕ ਡਬਲ ਕ੍ਰੋਸ਼ੀਆ ਦਾ ਉੱਪਰ ਪਾਉਣਾ ਡਬਲ ਕ੍ਰੋਸ਼ੀਏ ਦੇ। ਇਹ ਹੋਏ ਤਿੰਨ ਡਬਲ ਕ੍ਰੋਸ਼ੀਏ। ਅਤੇ ਆਹ ਦੇਖੋ, ਸੇਮ ਆਪਾਂ ਸਾਰੀ ਰੋ ਐਂ ਕੰਪਲੀਟ ਕਰ ਲੈਣੀ, ਸਾਰੀ ਲਾਈਨ ਆਪਾਂ ਕੰਪਲੀਟ ਕਰ ਲੈਣੀ ਹੈ। ਰੋ ਦਾ ਮਤਲਬ ਕੰਪ ਲਾਈਨ। ਆ ਦੇਖੋ, ਸਾਰੀ ਕੰਪਲੀਟ ਹੋ ਗਈ।
ਆਹ ਦੇਖੋ, ਕੰਪਲੀਟ ਹੋ ਗਈ। ਫਿਰ ਜਿੱਥੋਂ ਆਪਾਂ ਸਟਾਰਟ ਕੀਤਾ ਸੀ, ਉੱਥੇ ਸਿੰਗਲ ਸਟਿਚ ਕਰਨਾ, ਯਾਨੀ ਕਿ ਆਪਾਂ ਵੀ ਕਰੋਸ਼ੀਏ ਦੇ ਵਿੱਚੋਂ ਹੀ ਬਿਨਾਂ ਪਲ ਤੋਂ ਹੀ ਕੱਢਣਾ ਹੈਗਾ ਕਰੋਸ਼ੀਆ, ਉਹ ਸਟਿਚ ਕਹਿ ਦਿੰਦੇ ਉਹਨੂੰ। ਫਿਰ ਥ੍ਰੀ ਚੇਨ, ਫਿਰ ਨੀਚੋਂ ਇੱਕ ਹੁਣ ਸਕਿੱਪ ਕਰਨਾ ਹੈਗਾ, ਇੱਕ ਚੇਨ, ਇੱਕ ਨੀਚੋਂ ਛੱਡਿਆ, ਥੱਲੋਂ ਡਬਲ ਕਰੋਸ਼ੀਆ ਛੱਡਤਾ, ਅਗਲੇ 'ਚ ਪਾਇਆ ਡਬਲ ਕਰੋਸ਼ੀਆ, ਫਿਰ ਚੇਨ, ਡਬਲ ਕਰੋਸ਼ੀਆ, ਇੱਕ ਨੀਚੋਂ ਸਕਿੱਪ ਕੀਤਾ, ਫਿਰ ਡਬਲ ਕਰੋਸ਼ੀਆ। ਇੱਦਾਂ ਹੀ ਆਪਾਂ ਸਾਰੀ ਰੋ ਕੰਪਲੀਟ ਕਰ ਲੈਣੀ ਹੈਗੀ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰੋ ਕਿੱਦਾਂ ਦਾ ਲੱਗ ਰਿਹਾ। ਮੈਂ ਇਹ ਸੇਲ ਵੀ ਕਰਦੀ ਹਾਂ, ਜੇ ਅਗਰ ਕਿਸੇ ਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਫਿਰ ਥ੍ਰੀ ਚੇਨ ਅਤੇ ਦੋ ਡਬਲ ਕਰੋਸ਼ੀਆ ਅਤੇ ਇੱਕ ਉੱਪਰ ਉਹਦੇ ਡਬਲ ਕਰੋਸ਼ੀਏ ਦੇ ਉੱਪਰ ਤਿੰਨ ਡਬਲ ਕਰੋਸ਼ੀਆ, ਚੇਨ ਦੇ ਵਿੱਚ two time double crochet and ਉਹਦੇ ਉੱਪਰ ਡਬਲ ਕਰੋਸ਼ੀਆ, ਥ੍ਰੀ ਡਬਲ ਕਰੋਸ਼ੀਆ। ਆ ਦੇਖੋ, ਇੱਦਾਂ ਹੀ ਫਿਰ ਥ੍ਰੀ ਥ੍ਰੀ ਚੇਨ ਅਤੇ ਇੱਕ ਡਬਲ ਕਰੋਸ਼ੀਆ, ਇੱਕ ਸਕਿੱਪ ਕੀਤਾ ਨੀਚੋਂ, ਇੱਦਾਂ ਹੀ ਇੱਕ ਸਕਿੱਪ ਕੀਤਾ, ਇੱਕ ਚੇਨ, ਹੁਣ ਦੋ ਚੇਨ ਹੋਣਗੀਆਂ ਉੱਪਰ, ਦੋ ਚੇਨ ਅਤੇ ਇੱਕ ਡਬਲ ਕਰੋਸ਼ੀਆ, ਨੀਚੇ ਇੱਕ ਸਕਿੱਪ ਹੋਊਗਾ, ਥ੍ਰੀ ਚੇਨ, ਫਿਰ two double crochet, three double crochet, ਤਿੰਨ ਡਬਲ ਕਰੋਸ਼ੀਆ। ਇੱਦਾਂ ਹੀ ਆਪਾਂ ਸਾਰੀ ਰੋ ਕੰਪਲੀਟ ਕਰ ਲੈਣੀ ਹੈ, ਸਾਰੀ ਲਾਈਨ ਕੰਪਲੀਟ ਕਰ ਲੈਣੀ ਹੈ ਆਪਾਂ। ਦੇਖੋ, ਇਹ ਰੋ ਕੰਪਲੀਟ ਹੋ ਗਈ। ਸੈਕਿੰਡ ਰੋ ਦੇ ਵਿੱਚ ਵੀ ਇੱਦਾਂ ਹੀ ਥ੍ਰੀ ਚੇਨ। ਆ ਦੇਖੋ, ਮੈਂ ਇੰਨਾ ਵੱਡਾ ਬਣਾ ਲਿਆ ਹੈਗਾ।
ਇਹ ਟੋਟਲ ਸਾਰਾ ਆਪਾਂ ਜਿੰਨਾ ਤੁਹਾਡੀ ਚੁਆਇਸ ਹੈਗੀ, ਤੁਸੀਂ ਆਪਦੀ ਚੁਆਇਸ ਦੇ ਮੁਤਾਬਿਕ ਵੱਡਾ ਛੋਟਾ ਵੀ ਕਰ ਸਕਦੇ ਹੋ। ਅਤੇ ਮੈਂ ਇਸ 'ਚ ਟੋਟਲ ਤੀਹ ਟਵੰਟੀ ਨਾਈਨ ਰੋ ਬਣਾਈ ਹੈ, ਇਹ ਲਾਈਨਾਂ ਬਣਾਈ ਹੈ। ਅਤੇ ਉੱਪਰ ਬਸ ਲਾਸਟ ਜੋ ਥਰਟੀ ਥਰਟੀਨ ਥਰਟੀ ਆ ਗਿਆ, ਥਰਟੀਨ ਲਾਈਨ ਆ ਗਈ, ਤੀਹਵੀਂ ਲਾਈਨ ਆ ਗਈ ਅਤੇ ਹਾਫ ਡਬਲ ਕ੍ਰੋਸ਼ੀਆ ਕਰ, ਹਾਫ ਡਬਲ ਕ੍ਰੋਸ਼ੀਆ, ਯਾਨੀ ਕਿ ਹਾ ਹਾਫ ਡਬਲ ਕ੍ਰੋਸ਼ੀਆ ਕਰਨਾ ਹੈਗਾ। ਵਲ ਪਾ ਕੇ ਵਿੱਚੋਂ ਦੀ ਇੱਕ ਵਾਰੀ 'ਚ ਕੱਢਣਾ, ਵੀ ਦੋ ਵਾਰੀ ਨਹੀਂ ਕੱਢਣਾ ਹੈਗਾ। ਇਹ ਹਾਫ ਡਬਲ ਕ੍ਰੋਸ਼ੀਆ ਕਰਨਾ। ਇਹ ਲਾਸਟ ਲਾਈਨ ਜਿਹੜੀ ਤੀਹਵੀਂ ਲਾਈਨ ਹੈਗੀ ਮੇਰੀ ਥਰਟੀਨ, ਉਹਦੇ ਵਿੱਚ ਹਾਫ ਡਬਲ ਕ੍ਰੋਸ਼ੀਆ। ਸਾਰੀ ਰੋ ਇੱਦਾਂ ਹੀ। ਤੁਸੀਂ ਇਸ 'ਚ ਆਪਦੀ ਚੋਇਸ ਦੇ ਮੁਤਾਬਕ ਇੱਦੋਂ ਵੀ ਵੱਡਾ ਬਣਾ ਸਕਦੇ ਹੋ, ਜੇ ਅਗਰ ਇਹਦੋਂ ਛੋਟਾ ਬਣਾਉਣਾ ਤੁਸੀਂ ਛੋਟਾ। ਅਤੇ ਹੁਣ ਮੈਂ ਹੁਣ ਕਲਰ ਲਿਆ ਹੈ, ਕਲਰ ਦੀ ਕਲਰ ਥਰੈਡ ਲਿਆ ਹੈਗਾ, ਅਤੇ ਤੁਸੀਂ ਆਪਦੀ ਚੋਇਸ ਮੁਤਾਬਕ ਹੋਰ ਕਲਰ ਵੀ ਲੈ ਸਕਦੇ ਹੋ। ਇਹਦੇ ਵਿੱਚ ਹੁਣ ਆਪਾਂ ਇੱਦਾਂ ਹੀ ਹਾਫ ਡਬਲ ਕ੍ਰੋਸ਼ੀਆ ਕਰਾਂਗੇ, ਸਾਰੀ ਲਾਈਨ ਹਾਫ ਡਬਲ ਕ੍ਰੋਸ਼ੀਆ। ਇਹ ਸਾਰੀ ਰੋ ਹਾਫ ਡਬਲ ਕ੍ਰੋਸ਼ੀਆ ਦੀ ਕਰਾਂਗੇ। ਮੈਂ ਇਹਦੇ ਵਿੱਚ ਟੋਟਲ ਚਾਰ ਕਲਰ ਲਏ ਹੈ, ਵਾਈਟ ਅਤੇ ਇਹ ਸੰਦੂਰੀ ਕਲਰ ਅਤੇ ਪਿੰਕ ਅਤੇ ਗਰੀਨ। ਸਾਰੀ ਰੋ ਇਹ ਕੰਪਲੀਟ ਕਰ ਲਈ ਆਪਾਂ। ਹੁਣ ਸੈਕਿੰਡ ਰੋ ਕਰਾਂਗੇ ਆਪਾਂ। ਪਲੀਜ਼ ਮੇਰੇ ਨੂੰ ਸਬਸਕ੍ਰਾਈਬ ਕਰੋ ਅਤੇ ਲਾਈਕ ਕਰੋ ਅਤੇ ਵੀ ਕਮੈਂਟ ਜ਼ਰੂਰ ਕਰੋ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ।
ਇੱਥੋਂ ਇਹ ਆਪਾਂ ਕੱਟ ਕਰ ਦਾਂਗੇ। ਹੁਣ ਆਪਾਂ ਕਰਾਂਗੇ ਪਿੰਕ ਕਲਰ। ਆ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਹੁਣ ਇਸ 'ਤੇ ਪਿੰਕ ਕਲਰ ਦਾ ਆਪਾਂ ਕਰਤਾ ਉੱਦਾਂ ਹੀ। ਆ ਦੇਖੋ, ਉੱਪਰ ਇੱਕ ਪਿੰਕ ਕਲਰ ਦਾ ਹਾਫ ਡਬਲ ਕਰੋਸ਼ੀਏ ਦਾ ਗੇੜਾ ਦਿੱਤਾ ਆਪਾਂ। ਹੁਣ ਆਪਾਂ ਕਰਾਂਗੇ green colour. Green colour, three chain, double crochet, ਇੱਕ ਚੇਨ, ਫਿਰ ਡਬਲ ਕਰੋਸ਼ੀਆ, ਇੱਕ, ਦੋ, ਤਿੰਨ, ਤਿੰਨ ਸਕਿਪ ਕਰਕੇ ਇੱਕ ਚੇਨ ਕਰਨੀ ਹੈ ਇਹਦੇ ਵਿੱਚ। ਚੇਨ ਕਰਕੇ ਫਿਰ ਇਹ ਮੈਂ ਦੁਬਾਰੇ ਕੀਤੀ ਸੀ ਚੇਨ ਇਹਦੇ ਵਿੱਚ, ਫਿਰ ਫੋਰ ਡਬਲ ਕਰੋਸ਼ੀਆ, ਦੋ ਡਬਲ ਕਰੋਸ਼ੀਆ ਤੋਂ ਬਾਅਦ ਇੱਕ ਚੇਨ ਵੀ ਕਰਨੀ ਹੈ। ਆਹ ਦੇਖੋ, ਇੱਕ ਚੇਨ ਕੀਤੀ। ਹੁਣ ਤਿੰਨ ਥੱਲੋਂ ਨੀਚੇ ਤਿੰਨ ਸਕਿਪ ਕਰਨੇ ਆ, ਤਿੰਨ ਛੱਡਣੇ ਆ, ਫਿਰ ਦੋ ਡਬਲ ਕਰੋਸ਼ੀਆ, ਫਿਰ ਉਹ ਤੋਂ ਬਾਅਦ ਇੱਕ ਚੇਨ ਕਰਨੀ ਆ ਆਪਾਂ। ਇੱਦਾਂ ਹੀ ਸਾਰੇ ਲਾਈਨ, ਸਾਰੀ ਰੋ ਆਪਾਂ ਕੰਪਲੀਟ ਕਰਨੀ ਹੈ। ਤੁਸੀਂ ਪਲੀਜ਼ ਕਮੈਂਟ ਕਰਿਆ ਕਰੋ ਕਿੱਦਾਂ ਦਾ ਲੱਗਿਆ ਅਤੇ ਮੇਰੀ ਵੀਡੀਓ ਫੁੱਲ ਵਾਚ ਕਰਿਆ ਕਰੋ। ਤੁਹਾਨੂੰ ਕਿੱਦਾਂ ਦੀ ਲੱਗੀ ਮੇਰੀ ਵੀਡੀਓ, ਪਲੀਜ਼ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਆਹ ਦੇਖੋ ਜੀ, ਆਹ ਸਾਰੀ ਲਾਈਨ ਕੰਪਲੀਟ ਹੋ ਗਈ ਆਪਾਂ। ਆਹ ਦੇਖੋ, ਮੈਂ ਦੋ ਫ ਤਿੰਨ ਫਲਾਵਰ ਬਣਾਏ ਹੈ, ਤੁਹਾਨੂੰ ਪਤਾ ਚੱਲ ਜੇ। ਅਤੇ ਹੁਣ ਤੁਹਾਨੂੰ ਮੈਂ ਫਲਾਵਰ ਦੱਸਦੀ ਹਾਂ। ਪਹਿਲਾਂ ਥ੍ਰੀ ਚੇਨ ਕਰਕੇ ਅਟੈਚ ਕੀਤਾ ਇੱਥੇ। ਇਸ 'ਚ ਡਬਲ ਕਰੋਸ਼ੀਆ ਪਾਉਣੇ ਆ ਆਪਾਂ ਦਸ, ਟੈਨ ਡਬਲ ਕਰੋਸ਼ੀਆ। ਇਹਦੇ ਵਿੱਚ ਟੈਨ ਡਬਲ ਕਰੋਸ਼ੀਆ ਪਾਉਣੇ ਆ, ਦਸ ਡਬਲ ਕਰੋਸ਼ੀਆ ਪਾਉਣੇ ਆ ਆਪਾਂ ਇਹਦੇ ਵਿੱਚ। ਫਿਰ ਇਹਨੂੰ ਉਲਟਾ ਕਰਕੇ ਉਹਦੇ ਵਿੱਚ ਜਿੱਥੋਂ ਸਟਾਰਟ ਕੀਤਾ ਸੀ ਉੱਥੇ ਇੱਕ ਸਿੰਗਲ ਸਟਿਚ ਕਰ ਲੈਣਾ। ਫਿਰ ਥ੍ਰੀ ਚੇਨ ਅਤੇ ਇੱਦਾਂ ਹੀ ਇੱਕ ਇਹਦਾ ਇਹ 'ਚ ਇੱਕ ਪੱਤੀ ਜਿਹੀ ਬਣ ਜੂਗੀ। ਇੱਦਾਂ ਹੀ ਤਿੰਨ ਚੇਨ ਕਰਕੇ ਫਿਰ ਥੱਲੇ ਇੱਕ ਸਟਿ ਇੱਕ ਸਟਿ ਇੱਕ ਹਾਂ ਡਬਲ ਕਰੋਸ਼ੀਆ ਛੱਡ ਕੇ, ਸਕਿੱਪ ਕਰਕੇ ਦੂਸਰੇ 'ਚ ਪਾਉਣਾ ਹੈਗਾ। ਥ੍ਰੀ ਚੇਨ, ਫਿਰ ਜਿੱਥੋਂ ਸਟਾਰਟ ਕੀਤਾ ਸੀ ਆਪਾਂ, ਉੱਥੇ ਸਿੰਗਲ ਕਰੋਸ਼ੀਆ ਨਾਲ ਸਿੰਗਲ ਕਰੋਸ਼ੀਆ ਕਰਨਾ ਹੈ। ਸਿੰਗਲ ਕਰੋਸ਼ੀਆ ਕਰਕੇ ਥ੍ਰੀ ਚੇਨ, ਫਿਰ ਸਿੰਗਲ ਕਰੋਸ਼ੀਆ, ਇੱਕ ਛੱਡ, ਥੱਲੇ ਸਕਿੱਪ ਕਰਕੇ ਦੂਸਰੇ ਡਬਲ ਕਰੋਸ਼ੀਆ ਦੇ ਵਿੱਚ ਅਟੈਚ ਕਰ ਦੇਣਾ ਆਪਾਂ ਇਹਨੂੰ। ਆਹ ਦੇਖੋ, ਉੱਪਰ ਇਹ ਪੰਜ ਪੱਤੀਆਂ ਬਣ ਜਾਣਗੀਆਂ, ਪੰਜ ਲੀਵਸ ਬਣ ਜਾਣਗੇ। ਆਹ ਦੇਖੋ ਕਿੰਨਾ ਸੋਹਣਾ ਫਲਾਵਰ ਬਣ ਗਿਆ। ਫਿਰ ਥ੍ਰੀ ਚੇਨ, ਆਹ ਦੇਖੋ ਕਿੰਨੇ ਸੋਹਣੇ ਫਲਾਵਰ ਬਣ ਗਏ ਇਹ। ਇੱਦਾਂ ਹੀ ਆਪਾਂ ਸਾਰੇ ਥ੍ਰੀ ਚੇਨ ਕਰਨੀ ਆ ਆਪਾਂ। ਹੁਣ ਦਸ ਡਬਲ ਕਰੋਸ਼ੀਆ, ਦਸ ਡਬਲ ਕਰੋਸ਼ੀਆ, ਦਸ ਡਬਲ ਕਰੋਸ਼ੀਆ ਕਰਕੇ ਫਿਰ ਇਹਨੂੰ ਆਪਾਂ ਅਟੈਚ ਕਰ ਦੇਣਾ ਜਿੱਥੋਂ ਆਪਾਂ ਫਸਟ ਡਬਲ ਕਰੋਸ਼ੀਆ ਕੀਤਾ ਸੀ ਸਿੰਗਲ ਸਟਿਚ ਨਾਲ। ਥ੍ਰੀ ਚੇਨ ਅਤੇ ਫਿਰ ਸਿੰਗਲ ਕਰੋਸ਼ੀਆ ਵਿੱਚ ਪਾ ਕੇ ਅਤੇ ਉਹਦੀ ਇੱਕ ਪੱਤੀ ਬਣ ਜਾਂਦੀ ਹੈ। ਪੰਜਾਬੀ 'ਚ ਇਹਨੂੰ ਪਹਿਲਾਂ ਬੀਡਿੰਗ ਕਹਿ ਦਿੰਦੇ ਕਿ ਬੀਡਿੰਗ ਕੀਤੀ ਹੈਗੀ ਤੇ ਉੱਪਰ। ਇੱਦਾਂ ਹੀ ਇਹਨੂੰ ਲੀਵਸ ਜਿਹੇ ਬਣ ਜਾਣਗੇ। ਮੈਂ ਥੋੜ੍ਹੀ ਵੀਡੀਓ ਸਪੀਡ 'ਤੇ ਕੀਤੀ ਹੋਈ ਹੈ। ਆਹ ਦੇਖੋ, ਬਹੁਤ ਆਸਾਨ ਹੈ ਇਹ ਬਣਾਉਣਾ, ਬਹੁਤ ਹੀ ਨਾਲੇ ਸੁੰਦਰ ਲੱਗਦਾ ਹੈ। ਆਹ ਦੇਖੋ, ਆਪਾਂ ਇੱਦਾਂ ਹੀ ਸਾਰੀ ਲਾਈਨ ਕੰਪਲੀਟ ਕਰ ਲੈਣੀ ਹੈ, ਸਾਰੀ ਰੋ, ਅਤੇ ਦਸ ਡਬਲ ਕਰੋਸ਼ੀਆ, ਅਟੈਚ ਕਰਤਾ ਆਪਾਂ। ਹੁਣ ਤਿੰਨ ਚੇਨ, ਫਿਰ ਸਿੰਗਲ ਕਰੋਸ਼ੀਆ ਵਿੱਚੋਂ ਦੀ ਕੱਢ ਕੇ ਇੱਕ ਲੀਵ ਬਣ ਜੂ ਇਹ।
ਮੈਨੂੰ ਐਂ ਦੱਸਿਆ ਕਰੋ ਵੀ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਮੇਰੀ ਵੀਡੀਓ। ਸੋ ਪਲੀਜ਼ ਜੇ ਅਗਰ ਤੁਹਾਨੂੰ ਪਸੰਦ ਆਉਂਦੀ ਹੈ ਤੇ ਪਲੀਜ਼ ਲਾਈਕ ਕਰੋ ਅਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਵੀ ਕਿੱਦਾਂ ਦਾ ਲੱਗਿਆ। ਅਤੇ ਮੈਂ ਇਹ ਸੇਲ ਵੀ ਕਰਦੀ ਹਾਂ, ਜੇਕਰ ਕਿਸੇ ਨੇ ਲੈਣੀ ਹੋਣ ਤਾਂ ਰੁਮਾਲ, ਪਰਸ, ਜੋ ਵੀ ਆਈਟਮ ਮੈਂ ਬਣਾ ਰਹੀ ਹਾਂ। ਆਹ ਦੇਖੋ, ਸਾਰੀ ਲਾਈਨ ਕੰਪਲੀਟ ਹੋ ਗਈ। ਦੇਖੋ ਕਿੰਨੇ ਪਿਆਰੇ ਲੱਗ ਰਹੇ ਫਲਾਵਰ ਇਹ। ਹੁਣ ਆਪਾਂ ਗ੍ਰੀਨ ਸ਼ੁਰੂ ਕਰਾਂਗੇ। ਗ੍ਰੀਨ ਉੱਥੋਂ ਹੀ ਸ਼ੁਰੂ ਕਰਾਂਗੇ ਜਿੱਥੇ ਆਪਾਂ ਸਿੰਗਲ ਸਟਿਚ ਕੀਤੀ ਸੀ, ਉੱਥੇ ਫੋਰ ਡਬਲ ਕ੍ਰੋਸ਼ੀਆ, ਫੇਰ ਦੋ ਡਬਲ ਕ੍ਰੋਸ਼ੀਆ ਕਰਕੇ ਉਹਦੇ ਵਿੱਚ ਆਪਾਂ ਚੇਨ ਪਾਉਣੀ ਹੈ, ਫਿਰ ਡਬਲ ਕ੍ਰੋਸ਼ੀਆ। ਅਤੇ ਜਿਹੜਾ ਇਹ ਫਲਾਵਰ ਬਣਿਆ, ਉੱਥੋਂ ਸਿੰਗਲ ਡਬਲ ਸਿੰਗਲ ਕ੍ਰੋਸ਼ੀਆ ਕਰਕੇ ਆਪਾਂ ਅੱਗੇ ਅਟੈਚ ਕਰ ਦੇਣਾ ਹੈਗਾ। ਫਿਰ ਥੋੜ੍ਹਾ ਟਾਈਟ ਸੀ ਉੱਥੋਂ ਜ਼ਿਆਦਾ, ਡਬਲ ਕ੍ਰੋਸ਼ੀਆ। ਇੱਦਾਂ ਹੀ ਸਾਰੀ ਰੋ ਕੰਪਲੀਟ ਕੀਤੀ ਹੈ ਆਪਾਂ। ਦੇਖੋ ਗ੍ਰੀਨ ਵਾਲੀ, ਅਤੇ ਹਾਂ ਹੁਣ ਫਿਰ ਪਿੰਕ ਸਟਾਰਟ ਕਰ ਲਿਆ ਮੈਂ। ਤਿੰਨ ਚੇਨ ਅਤੇ ਦਸ ਡਬਲ ਕ੍ਰੋਸ਼ੀਆ ਸੇਮ ਆਪਾਂ ਬਣਾਉਣਾ ਹੈਗਾ। ਥ੍ਰੀ ਚੇਨ ਅਤੇ ਸਿੰਗਲ ਕ੍ਰੋਸ਼ੀਆ ਨੀਚੇ ਅਟੈਚ ਕੀਤਾ, ਇੱਕ ਥੱਲੋਂ ਸਕਿਪ ਕਰਕੇ ਡਬਲ ਕ੍ਰੋਸ਼ੀਆ, ਫਿਰ three chain and single crochet. Three chain, sorry. ਹਾਂ ਦੇਖੋ, ਇਹਦੇ ਵਿਚਕਾਰ ਇੱਕ ਲੱਗ ਜੂਗਾ ਇਹ ਜਿਹੜਾ ਆਪਾਂ ਇੱਕ ਗੈਪ ਛੱਡਿਆ ਸੀਗਾ ਨਾ, ਅਤੇ ਇੱਥੇ ਸੇਮ ਥ੍ਰੀ ਚੇਨ ਕਰਕੇ ਫਿਰ ਸਿੰਗਲ ਕ੍ਰੋਸ਼ੀਆ, ਫਿਰ ਸੇਮ ਦਸ ਡਬਲ ਕ੍ਰੋਸ਼ੀਆ।
ਇੱਦਾਂ ਹੀ ਆਪਾਂ ਸਾਰੀ ਰੋ ਕੰਪਲੀਟ ਕਰ ਲੈਣੀ ਹੈ। ਇਹ ਵਾਲੀ ਵੀ ਪਿੰਕ ਫਲਾਵਰ, ਤੁਸੀਂ ਆਪਦੇ ਚੋਇਸ ਦੇ ਕਲਰ ਲੈ ਸਕਦੇ ਹੋ ਕੁਛ ਵੀ। ਆ ਦੇਖੋ ਕਿੰਨਾ ਪਿਆਰਾ ਲੀਵ ਬਣ ਗਿਆ, ਬਹੁਤ ਹੀ ਸੋਹਣਾ blanket ਬਣ ਸਕ ਬਣ ਗਿਆ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਅਤੇ ਸ਼ੇਅਰ ਕਰੋ ਜ਼ਰੂਰ ਜੇਕਰ ਤੁਹਾਨੂੰ ਪਸੰਦ ਆਈ ਤਾਂ ਮੇਰੀ ਵੀਡੀਓ। ਮੇਰਾ ਫੇਸਬੁੱਕ 'ਤੇ ਵੀ ਚੈਨਲ ਹੈ, ਇੰਸਟਾਗ੍ਰਾਮ 'ਤੇ ਵੀ ਹੈ, Sukhwinder Crosia and craft. ਹਾਂ ਦੇਖੋ ਕੰਪਲੀਟ ਹੋ ਗਿਆ। ਪਲੀਜ਼ ਉੱਥੇ ਵੀ ਲਾਈਕ ਕਰੋ ਜਾ ਕੇ ਅਤੇ ਦੇਖੋ ਮੈਂ ਕੀ ਕੁਛ ਬਣਾ ਰਹੀ ਹਾਂਗੀ ਕਰੋਸ਼ੇ 'ਤੇ। ਆ ਦੇਖੋ ਪੂਰਾ ਫੁੱਲ ਕਿੰਨਾ ਪਿਆਰਾ ਲੱਗ ਰਿਹਾ ਇਹ। ਆ ਦੇਖੋ ਇਹਨੂੰ ਜਦੋਂ ਆਪਾਂ ਸਾਰੇ ਨੂੰ ਇਕੱਠਾ ਕਰਾਂਗੇ ਤੇ ਬੁੱਕੇ ਦਾ ਸਟਾਈਲ ਬਣ ਜਾਂਦਾ ਹੈ। ਆਹ ਦੇਖੋ ਸਾਡੀ ਗੁੜੀਆ ਨੇ ਕਿਵੇਂ ਚੱਕਿਆ, ਮਹਿਕਪ੍ਰੀਤ ਨੇ। ਦੇਖੋ ਕਿੰਨਾ ਸੋਹਣਾ ਲੱਗਦਾ, ਜਿਵੇਂ ਬੁੱਕੇ ਚੱਕਿਆ ਹੁੰਦਾ। ਪਲੀਜ਼ ਲਾਈਕ ਕਰੋ, ਕਮੈਂਟ ਕਰੋ ਅਤੇ ਮੇਰੀ ਵੀਡੀਓ ਨੂੰ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹਾਂ ਦੇਖੋ ਕਿੰਨਾ ਪਿਆਰਾ, ਦੇਖੋ ਕਿੰਨਾ ਸੋਹਣਾ ਲੱਗਦਾ ਬੁੱਕੇ। ਫੁੱਲ ਵਾਚ ਕਰਨ ਵਾਸਤੇ thank you.